ਬਿਹਾਰ 'ਚ ਚੋਣਾਂ ਹੋ ਰਹੀਆਂ ਨੇ। ਹੈਰਾਨਗੀ ਦੀ ਗੱਲ ਇੰਨੀ ਮੈਨੂੰ ਤਾਂ ਸੁਣ ਕੇ ਮਤਲਬ ਕਲਿੱਤਣ ਆਉਂਦੀ ਪਈ ਆ, ਜਿਨ੍ਹਾਂ ਪਾਰਟੀਆਂ ਦੀਆਂ ਦੂਜੀਆਂ ਥਾਵਾਂ ਤੇ ਸਰਕਾਰਾਂ ਨੇ ਤੇ ਉੱਥੇ ਉਹਨਾਂ ਨੇ ਕੀਤਾ ਕੱਖ ਨਹੀਂ ਜਿੱਥੇ ਸਰਕਾਰਾਂ ਨੇ, ਤੇ ਬਿਹਾਰ 'ਚ ਸਰਕਾਰ ਬਣਾਉਣ ਲਈ ਉਹ ਵੱਡੇ ਵੱਡੇ ਦਾਅਵੇ ਕਰ ਰਹੀਆਂ। ਬਿਹਾਰ ਦੇ ਲੋਕ ਵੀ ਨਹੀਂ ਪੁੱਛਦੇ ਪਏ। ਕੇਜਰੀਵਾਲ ਸਾਹਿਬ ਨੇ ਬਿਹਾਰ 'ਚ ਜਾ ਕੇ ਦਾਅਵਾ ਕਰ ਦਿੱਤਾ ਵੀ ਬਜ਼ੁਰਗਾਂ ਨੂੰ ਪੰਜ ਹਜ਼ਾਰ ਰੁਪਈਆ ਮਹੀਨਾ ਪੈਨਸ਼ਨ ਦੇਵਾਂਗੇ ਔਰ ਅਸੀਂ ਔਰਤਾਂ ਨੂੰ ਤਿੰਨ ਹਜ਼ਾਰ ਰੁਪਈਆ ਮਹੀਨਾ ਜਿਹੜਾ ਉਹ ਭੱਤਾ ਦੇਵਾਂਗੇ। ਉੱਥੋਂ ਦੇ ਲੋਕਾਂ ਨੇ ਪੁੱਛਿਆ ਹੀ ਨਹੀਂ ਵੀ ਭਾਈ, ਪੰਜਾਬ 'ਚ ਤੁਹਾਡੀ ਸਰਕਾਰ ਹੈ, ਉੱਥੇ ਕਿਉਂ ਨਹੀਂ ਦੇ ਰਹੇ ਬਜ਼ੁਰਗਾਂ ਨੂੰ ਪੰਜ ਹਜ਼ਾਰ ਪੈਨਸ਼ਨ ਤੇ ਔਰਤਾਂ ਨੂੰ ਤਿੰਨ ਹਜ਼ਾਰ ਮਹੀਨਾ? ਕੀ ਉੱਥੇ ਲੋੜ ਨਹੀਂ ਗੀ? ਲੋੜ ਤੇ ਹੈ। ਇੱਥੇ ਤਾਂ ਹਜ਼ਾਰ ਕਿਹਾ ਸੀ ਸਾਡੇ ਪੰਜਾਬ 'ਚ ਬੀਬੀਆਂ ਨੂੰ, ਦਿੱਤੀ ਧੇਲੀ ਨਹੀਂ ਗੀ। ਸੋ ਉੱਥੇ ਵੀ ਲੋਕਾਂ ਨੂੰ ਹਰ ਪਾਰਟੀ ਉਹੀ, ਬੀਜੇਪੀ ਵੀ ਇਹੀ ਕੰਮ ਕਰ ਰਹੀ ਹੈ ਤੇ ਕਾਂਗਰਸ ਵੀ, ਸਾਰੇ ਆਪੋ ਆਪਣੇ ਤਰੀਕੇ ਨਾਲ ਲੋਕਾਂ ਨੂੰ ਮੂਰਖ ਤੇ ਬੁੱਧੂ ਬਣਾਉਣ ਦੀ ਕਗਾਰ 'ਚ ਲੱਗੇ ਹੋਏ ਨੇ ਤੇ ਉਦੋਂ ਤੱਕ ਲੱਗੇ ਰਹਿਣਗੇ ਜਦੋਂ ਤੱਕ ਲੋਕਾਂ 'ਚ ਜਾਗਰਤੀ ਚੇਤਨਾ ਨਹੀਂ ਆ ਜਾਂਦੀ।